ਸਿੰਗਲਾ ਸਾਹਿਬ, ਅੱਜ ਇੱਥੇ ਅੱਖਾਂ ਦਾ ਕੈਂਪ ਲਗਾਇਆ ਗਿਆ ਹੈ। ਕਿੰਨੇ ਕੁ ਜਿਹੜੇ ਮਰੀਜ਼ ਸੀ ਅੱਜ ਇੱਥੇ ਚੈੱਕ ਕਰਨ ਆਏ, ਕਿੰਨੀ ਡਾਕਟਰ ਟੀਮ ਸੀ?
ਅਸੀਂ ਲੰਬੇ ਸਮੇਂ ਤੋਂ ਅੱਖਾਂ ਦੇ, ਚਮੜੀ ਦੇ ਰੋਗਾਂ ਵਾਸਤੇ ਗਰੀਬ ਲੋਕਾਂ ਦੀ ਮਦਦ ਲਈ ਕੈਂਪ ਲਾਉਂਦੇ ਹਾਂ ਔਰ ਅੱਜ ਜਿੱਥੇ ਚਸ਼ਮਿਆਂ ਦੀ ਗੱਲ ਹੈ ਜਾਂ ਚਮੜੀ ਦੇ ਮਰੀਜ਼ਾਂ ਦੀ ਗੱਲ ਹੈ, ਤਾਂ ਅੰਦਾਜ਼ਨ 450 ਮਰੀਜ਼ਾਂ ਨੇ ਆ ਕੇ ਉਰੇ ਇਸ ਕੈਂਪ ਤੋਂ ਲਾਹਾ ਲਿੱਤਾ, ਜਿਸ 'ਚ ਅਸੀਂ ਚਮੜੀ ਦੀ ਦਵਾਈ, ਅੱਖਾਂ ਦੀ ਦਵਾਈ, ਅੱਖਾਂ ਦੇ ਚਸ਼ਮੇ ਸਾਰੇ ਮੁਫਤ ਆਪਣੇ ਵੱਲੋਂ ਸੇਵਾ ਗਰੀਬ ਲੋਕਾਂ ਦੀ ਕੀਤੀ ਹੈ। ਔਰ ਉਸ ਦੇ ਨਾਲ ਨਾਲ ਅੰਦਾਜ਼ਨ 40 ਲੋਕ ਅੱਜ ਲੈਂਸ ਪੈਣਗੇ, 40 ਲੋਕਾਂ ਦੇ ਆਪਰੇਸ਼ਨ ਹੋਣਗੇ ਅੱਖਾਂ ਦੇ, ਤੇ ਉਹ ਗਲੋਬਲ ਹਸਪੀਟਲ ਦੇ ਵਿੱਚ ਅਸੀਂ ਹੁਣੀ ਬੱਸ ਤੋਰ ਕੇ ਚੁੱਕੇ ਹਾਂ। ਤੇ ਜਿਹੜੇ ਬੰਦਿਆਂ ਦੇ ਆਪਰੇਸ਼ਨ ਹੋਏ, ਉਹਨਾਂ ਦੀਆਂ ਪੱਟੀਆਂ ਖੁੱਲ੍ਹਣਗੀਆਂ, ਜੋ ਦਵਾਈ ਪੈਣੀ ਹੈ ਉਹ ਦਵਾਈ ਪਾਈ ਜਾਊਗੀ ਅੱਖਾਂ 'ਚ, ਤਾਂ ਕਿ ਵੱਧ ਤੋਂ ਵੱਧ ਲੋਕਾਂ ਨੂੰ ਚਮੜੀ ਤੇ ਅੱਖਾਂ ਦੇ ਜਿਹੜੇ ਤਕਲੀਫ ਹੈ ਉਹਦਾ ਅਸੀਂ ਉਹਨਾਂ ਵਾਸਤੇ ਹੱਲ ਕਰ ਸਕੀਏ, ਉਸ ਰੋਗ ਵਾਸਤੇ ਅਸੀਂ ਦਵਾਈ ਦੇ ਸਕੀਏ। ਤੋ ਇਹ ਲੜੀ ਹਰ ਸ਼ਨੀਵਾਰ ਨੂੰ ਸਾਡੇ ਵੱਖ-ਵੱਖ ਇਲਾਕਿਆਂ 'ਚ ਜਦੋਂ ਜਦੋਂ ਸਾਡੇ ਕੋਲ ਡਾਕਟਰਾਂ ਦੀ ਅਵੇਲੇਬਿਲਟੀ ਹੁੰਦੀ ਹੈ, ਅਸੀਂ ਇਹ ਵਾਲੇ ਕੈਂਪਸ ਲਗਾ ਰਹੇ ਹਾਂ ਲਗਾਤਾਰ। ਪਹਿਲਾਂ ਬਾਲੀਆਂ ਪਿੰਡ ਵੀ ਲਗਾਇਆ ਸੀਗਾ ਤੇ ਹੁਣ ਅਗਲੇ ਹਫਤੇ ਸ਼ਨੀਵਾਰ ਨੂੰ ਭਵਾਨੀਗੜ੍ਹ ਦੇ ਵਿੱਚ ਕੈਂਪ ਹੈ ਸ਼ਹਿਰ ਦੇ ਵਿੱਚ, ਕਿਉਂਕਿ ਹਾਲੇ ਫਸਲ ਦਾ ਕੰਮ ਚੱਲਦਾ ਇਸ ਕਰਕੇ ਪਿੰਡਾਂ 'ਚ ਨਹੀਂ ਲੱਗ ਰਿਹਾ। ਉਸ ਤੋਂ ਅਗਲੇ ਅੰਬੇਦਕਰ ਨਗਰ ਦੇ ਵਿੱਚ ਫਿਰ ਕੈਂਪ ਹੈ 22 ਤਰੀਕ ਦਾ ਸ਼ਨੀਵਾਰ ਨੂੰ। ਔਰ ਇਸੇ ਤਰੀਕੇ ਨਾਲ ਲੜੀਵਾਰ ਇਹ ਕੈਂਪ ਗਰੀਬ ਇਲਾਕਿਆਂ ਵਿੱਚ ਲੋਕਾਂ ਦੀ ਸਹੂਲਤ ਵਾਸਤੇ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਨਿੱਜੀ ਤੌਰ ਤੇ ਲਾਏ।
ਸਿੰਗਲਾ।